ਗੁਰੂ ਕੇ ਪਿਆਰਿਓ, ਇਤਿਹਾਸ 'ਚ ਅਨੇਕਾਂ ਹੀ ਪ੍ਰਮਾਣ sakhiyan ਹਨ। ਮਹਾਂਪੁਰਖ ਹੋਤੀ ਮਰਦਾਨ ਵਾਲੇ ਬਾਬਾ ਕਰਮ ਸਿੰਘ ਜੀ ਦੀ ਸਾਖੀ ਆਮ ਹੀ ਗੁਰੂ ਕੀਆਂ ਸੰਗਤਾਂ 'ਚ ਪ੍ਰਚਾਰਕ ਸੁਣਾਉਂਦੇ ਆ, ਮਹਾਂਪੁਰਖਾਂ ਨੇ ਵੀ ਸੁਣਾਈ ਆ। ਮਹਾਂਪੁਰਖਾਂ ਦੇ ਕੋਲ ਬਾਬਾ ਕਰਮ ਸਿੰਘ ਜੀ ਹੋਤੀ ਮਰਦਾਨ ਵਾਲਿਆਂ ਦੇ ਪਾਸ ਇੱਕ ਪਠਾਣ ਆਇਆ। ਆ ਕੇ ਕਹਿਣ ਲੱਗਾ ਕਿ ਮਹਾਂਪੁਰਖੋ, ਮੇਰੀ ਭਾਵਨਾ ਪੂਰੀ ਹੋਵੇ। ਉਹਦੇ ਮਨ ਵਿੱਚ ਮੰਦ ਭਾਵਨਾ ਸੀ। ਆਪਣੇ ਵਿਰੋਧੀ ਜਿਨ੍ਹਾਂ ਨੂੰ ਦੁਸ਼ਮਣ ਸਮਝਦਾ ਸੀ, ਉਹਨਾਂ ਦੀ ਨੌਜਵਾਨ ਬੱਚੀ ਨੂੰ, ਸੋ ਬੱਚੀ ਦੇ ਵੱਲ ਉਹਦੀ ਬੁਰੀ ਨਿਗਾਹ ਸੀ, ਸਤ ਭੰਗ ਕਰਨਾ ਚਾਹੁੰਦਾ ਸੀ। ਮਹਾਂਪੁਰਖ ਕਹਿਣ ਲੱਗੇ, ਹੁਣ ਭਾਏ ਸੁਭਾਏ ਨਿਕਟ ਆਵੈ ਸੀਤ ਤਾ ਕਾ ਜਾਏ। ਬ੍ਰਹਮ ਗਿਆਨੀ ਦਾ ਇਹ ਸੁਭਾਅ ਹੈ, ਬ੍ਰਹਮ ਗਿਆਨੀ ਦੇ ਵਿੱਚ ਇਹ ਗੁਣ ਹੈ, ਜਿਵੇਂ ਜਲ ਨੂੰ ਮੈਲ ਨਹੀਂ ਲੱਗਦੀ, ਸਾਰਿਆਂ ਨੂੰ ਧੋ ਕਰਕੇ ਜਲ ਫੇਰ ਨਿਰਮਲ ਰਹਿੰਦਾ, ਪਵਿੱਤਰ ਰਹਿੰਦਾ। ਜੇ ਕੋਈ ਸ਼ੰਕਾ ਕਰੇ ਕਿ ਜਲ ਦੇ ਵਿੱਚ ਤਾਂ ਉਹ ਗੰਦਗੀ ਦੇ ਮੈਲ ਦੇ ਕਿਣਕੇ ਫਸ ਜਾਂਦੇ ਆ, ਇਸ ਗੱਲ ਨੂੰ ਸਾਇੰਸਦਾਨਾਂ ਨੇ ਵੀ ਸਿੱਧ ਕੀਤਾ ਕਿ ਉਹ ਜਿਹੜਾ ਕਿਣਕੇ ਆ ਨਾ, ਉਹ ਜਲ ਵਿੱਚ ਲਟਕੇ ਰਹਿੰਦੇ ਆ, ਪਰ ਉਹ ਜਲ ਦੇ ਵਿੱਚ ਜਲ ਨੂੰ ਮਿਲਦੇ ਨਹੀਂ ਆ। ਜਲ ਉਹਨਾਂ ਨੂੰ ਗ੍ਰਹਿਣ ਉਸ ਪ੍ਰਕਾਰ ਆਪਣੇ ਵਿੱਚ ਨਹੀਂ ਮਿਲਾਉਂਦਾ ਜਿਵੇਂ ਜਲ ਜਲ ਵਿੱਚ ਮਿਲਿਆ ਹੁੰਦਾ। ਸੋ ਇਸ ਪ੍ਰਕਾਰ ਸਾਰਿਆਂ ਨੂੰ, ਭਾਵੇਂ ਕੋਈ ਆ ਜਾਏ ਪਾਪੀ, ਭਾਵੇਂ ਕੋਈ ਆ ਜਾਏ ਮਹਾਂਪੁਰਖਾਂ ਦੇ ਕੋਲ ਪੁੰਨੀ, ਮਾੜੇ ਸੁਭਾਅ ਵਾਲਾ ਵੀ ਆਇਆ ਤੇ ਮਹਾਂਪੁਰਖਾਂ ਨੇ ਉਹਦਾ ਮਾੜਾ ਸੁਭਾਅ ਮੇਟ ਕਰਕੇ ਤੇ ਉਹਨੂੰ ਲਾਹਾ ਪਾਤਰ ਬਣਾ ਦੇਣਾ। ਹੁਣ ਇਹ ਆਇਆ ਮਹਾਂਪੁਰਖਾਂ ਦੇ ਪਾਸ, ਕਹਿਣ ਲੱਗੇ ਜੀ ਇਦਾਂ ਕਰ, 40 ਦਿਨ ਆ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਕਲਾਮ ਹੈ, ਪਹਿਲੀ ਪੌੜੀ ਮੂਲ ਮੰਤਰ, ਮਸੀਤ ਵਿੱਚ ਬੈਠ ਕਰਕੇ ਤੇ 40 ਦਿਨ ਇਹਦਾ 8 ਘੰਟੇ ਜਾਪ ਕਰ, ਤੇਰੀ ਭਾਵਨਾ ਜਿਹੜੀ ਆ ਨਾ ਇਹ ਪੂਰੀ ਹੋ ਜਾਏਗੀ। ਬਚਨ ਮੰਨ ਕੇ ਉਹਨੇ ਗੁਰੂ ਕੇ ਪਿਆਰਿਓ ਸਿਮਰਨ ਕਰਨ ਲੱਗ ਪਿਆ। ਅਜੇ 30-35 ਦਿਨ ਹੀ ਕਹਿੰਦੇ ਹੋਏ ਤਾਂ 30 ਕੁ ਦਿਨ ਹੋਏ, ਆ ਕੇ ਮਹਾਂਪੁਰਖਾਂ ਨੂੰ ਕਹਿਣ ਲੱਗਾ ਕਿ ਮਹਾਂਪੁਰਖੋ, ਆਪ ਜੀ ਦੀ ਬੜੀ ਕਿਰਪਾ ਹੋ ਗਈ, ਮੈਂ ਜਿਹੜੀ ਭਾਵਨਾ ਲੈ ਕੇ ਬੈਠਾ ਸੀ ਨਾ, ਮਨ 'ਚ ਮੈਲ ਭਰੀ ਸੀ, ਉਹ ਸਾਰੀ ਧੁੱਪ ਗਈ ਆ। ਮਹਾਂਪੁਰਖਾਂ ਕਿਹਾ ਇਸੇ ਤਰ੍ਹਾਂ ਜਪੀ ਚੱਲ। ਗੁਰੂ ਪਿਆਰਿਓ, 35 ਕੁ ਦਿਨ ਹੋਏ ਜਾਂ 40 ਦਿਨ ਵੀ ਨਹੀਂ ਹੋਏ, ਜਿਹੜੇ ਪਠਾਣ ਦੂਜੇ ਵਿਰੋਧੀ ਸਨ ਉਹਨਾਂ ਨੇ ਵੀ ਜਾਣਿਆ ਕਿ ਇਹ ਤਾਂ ਹੁਣ ਇੱਕ ਧਰਮਾਤਮਾ ਬਣ ਗਿਆ ਤੇ ਅੱਲਾ ਨੂੰ ਮੰਨਣ ਲੱਗ ਪਿਆ, ਰੱਬ ਦਾ ਨਾਂ ਲੈਣ ਲੱਗ ਪਿਆ। ਉਹਨਾਂ ਵੀ ਆਪਣਾ ਵੈਰ ਭਾਵ ਛੱਡ ਕੇ ਆ ਕੇ ਉਹਨੂੰ ਨਮਸਕਾਰ ਕੀਤੀ। ਉਹ ਜਿਸ ਬੀਬੀ ਦੇ ਵੱਲ ਇਹ ਮਾੜੀ ਨਿਗਾਹ ਰੱਖਦਾ ਸੀ, ਉਹਨੇ ਵੀ ਆ ਕੇ ਸੋ ਨਮਸਕਾਰ ਕੀਤੀ। ਇਸ ਪ੍ਰਕਾਰ ਹਿਰਦੇ ਵਿੱਚੋਂ ਇਹਨੇ ਮਹਾਂਪੁਰਖਾਂ ਦੀ ਕਿਰਪਾ ਨਾਲ ਮੈਲ ਗਵਾ ਕੇ ਉਹਨੂੰ ਆਪਣੀ ਪੁੱਤਰੀ ਬਣਾ ਕੇ ਉਹਦਾ ਨਿਕਾਹ ਕੀਤਾ, ਫਿਰ ਆਪਣੇ ਹੱਥੀਂ ਵਿਆਹ ਕੀਤਾ ਉਹਦਾ। ਸੋ ਵਿਸ਼ੇ ਵਿਕਾਰਾਂ ਦੀ ਵੀ ਮੈਲ ਮੇਟ ਕਰਕੇ ਮਹਾਂਪੁਰਖ ਗੁਰੂ ਪਿਆਰਿਓ, ਸੋ ਜਿਹੜਾ ਵੀ ਕੋਲ ਆ ਜਾਏ ਉਹਦਾ ਭਲਾ ਕਰ ਦਿੰਦੇ ਆ।